तो चले जो, आ, जो है कोई ट्रैफिक ना है बस ये और शेड्यूल 50 तो कंट्रोल है और बहुत भी ज्यादा हो रही अब स्पीड पकड़ रूल अब ब्रेक फेल होगा ना ब्रेक फेल दे दूं मैं गाड़ी रिवर्स में हां स्टेशन कुछ कर नहीं सकते लेकिन वो ड्राइवर तो बहुत बड़ा खिलाड़ी ले जाए कहीं स्लोप कोने में है स्लोप ये बैंकर अरे यार कुछ कर भी नहीं सकते ये आ ही स्लोप वो स्लोप थोड़ा तेज लो तेज लो तेज सामने से आ सकती है वायर अरे यार सर स्लोप आ गया वो आदमी बचेगा नहीं बचेगा कंफर्म है और भाई साहब बहुत खतरनाक ज्यादा लगेगा ये वाला ये पलटी में आएगा वो चढ़ने की कोशिश कर रहा है उसपे वो अग्नि को पूरी कर रहा है हां दो तो पलटी ना लगा भी दे एयर बॉक्स निकल गया बोलो पूरा ही चला तो ये जो किलोमीटर पे खूब हो गया मेरे ख्याल से स्लोप आ गया कोई कंडीशन में कुछ स्टेडी तो काम कर रही है लेकिन ये किसी ने कभी उड़ाएगा सर अरे वो भी क्या करे बेचारा खूब बचाओ ये वाले ध्यान नहीं देना इसे ट्रक को नीचे जाने दे नहीं आके चढ़ाई आ गई चढ़ाई आ गई आके आके आ गई आगे आगे चढ़ाई आ गई

ਨਿਕਲ ਗਿਆ ਨਾ ਉਹ ਭਾਈ ਜਾਬ ਉਹ ਕੋਈ ਗਾਰਡੀਨ ਆ ਦੇ ਲੋਕੀ ਰੋਕਲੀ ਰੋਕਲੀ ਆਪ ਕੋ ਦਲੋਕ ਕੋ ਕੌਣ ਰੁਕੇ ਆ ਆ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ ਇਹ ਡਰਾਈਵਰ ਦੀ ਕਾਬਲੀਅਤ ਕਹਿ ਸਕਦੇ ਆ ਉਹਦੇ ਟ੍ਰਿਕਸ ਕਹਿ ਸਕਦੇ ਆ ਵੀ ਕਿਸ ਤਰ੍ਹਾਂ ਇੱਕ ਟਰੱਕ ਨੂੰ ਉਹਨੇ ਇਸ ਭਿਆਨਕ ਜਿਹੜੇ ਰੋਡ ਦੇ ਉੱਤੇ ਰੋਕ ਲਿਆ ਤੁਹਾਨੂੰ ਦੱਸ ਦਿਆ ਇਸ ਟਰੱਕ ਦੀ ਬ੍ਰੇਕਾਂ ਪੂਰੀ ਤਰ੍ਹਾਂ ਫੇਲ ਹੋ ਚੁੱਕੀਆਂ ਸੀਗੀਆਂ ਉਸ ਦਾ ਗੇਅਰ ਬਾਕਸ ਸੀਗਾ ਜਿਹੜਾ ਉਹ ਵੀ ਪੂਰੀ ਤਰ੍ਹਾਂ ਤਬਾਹ ਹੋ ਚੁੱਕਾ ਸੀਗਾ ਤੇ ਉੱਥੇ ਹੀ ਉਸ ਰੋਡ ਦੇ ਉੱਤੇ ਇਸ ਟਰੱਕ ਡਰਾਈਵਰ ਨੂੰ ਮੌਤ ਪੈਣ ਵਾਲੀ ਸੀਗੀ ਕਿ ਕਿਵੇਂ ਇਸ ਟਰੱਕ ਨੂੰ ਰੋਕਿਆ ਜਾਵੇ ਹਾਲਾਂਕਿ ਦੱਸਿਆ ਜਾਂਦਾ ਹੈ ਕਿ ਜਿਹੜਾ ਇਹ ਰੋਡ ਹੈ ਉਦੇਪੁਰ ਦਾ ਇੱਕ ਹਾਈਵੇਅ ਦੱਸਿਆ ਜਾਂਦਾ ਹੈ ਇਹ ਜਿੱਥੇ ਪਹਾੜਾਂ ਦੇ ਵਿੱਚੋਂ ਟਲਾਨ ਦੱਸਿਆ ਜਾਂਦੀ ਕਿ ਟਲਾਨ ਨੇ ਤੇ ਉਥੇ ਇਸ ਡਰਾਈਵਰ ਨੇ ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾਇਆ ਤੇ ਦੂਜਿਆਂ ਨੂੰ ਆਪਣੀ ਆਪਣੀ ਜਾਨ ਦੀ ਫਿਕਰ ਕੀਤੇ ਬਿਨਾ ਦੂਜਿਆਂ ਦੀ ਜਾਨ ਨੂੰ ਕਿਸ ਤਰ੍ਹਾਂ ਬਚਾਇਆ ਇਹ ਕਾਬਲੀਏ ਗੌਰ ਚੀਜ਼ ਦੇਖਣ ਨੂੰ ਮਿਲ ਰਹੀ ਹੈ ਇਹ ਟਰੱਕ ਡਰਾਈਵਰ ਨੇ ਡਿਵਾਈਡਰ ਦੇ ਉੱਤੇ ਗੱਡੀ ਚਾੜ ਕੇ ਆਪਣਾ ਟਰੱਕ ਚਾੜ ਕੇ ਕਿਸ ਤਰ੍ਹਾਂ ਲੋਕਾਂ ਦੀ ਜਾਨ ਬਚਾਈ ਤੇ ਆਪ ਦੇ ਟਰੱਕ ਨੂੰ ਆਪਣੇ ਆਪ ਨੂੰ ਬਚਾਇਆ ਇਸ ਨੂੰ ਤੁਸੀਂ ਦੇਖ ਕੇ ਹੈਰਾਨ ਹੋ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਪਹਿਲੀ ਵਾਰੀ ਇਹੋ ਜੀ ਕੋਈ ਵੀਡੀਓ ਤੁਹਾਡੇ ਸਾਹਮਣੇ ਆਈ ਹੋਣੀ ਕਿ ਕਿਸ ਤਰ੍ਹਾਂ ਡਰਾਈਵਰ ਨੇ ਆਪਣੀ ਜਾਨ ਤੇ ਬਚਾਈ ਹੈ ਤੇ ਨਾਲੇ ਲੋਕਾਂ ਦੀ ਵੀ ਜਾਨ ਬਚਾਈ ਹੈ ਹਾਲਾਂਕਿ ਇਸ ਦੇ ਉੱਤੇ ਨੈਗੇਟਿਵ ਕਮੈਂਟ ਵੀ ਲੋਕ ਕਰ ਰਹੇ ਨੇ ਕਿ ਉਹਨੂੰ ਡਰਾਈਵਰ ਤੇ ਨਹੀਂ ਜਾਣੀ ਚਾਹੀਦੀ ਸੀ ਉਹਨੂੰ ਗੱਡੀ ਹੋਰ ਕਿੱਥੇ ਲੈ ਕੇ ਜਾਣੀ ਚਾਹੀਦੀ ਸੀ ਪਰ ਉਹ ਤੁਹਾਨੂੰ ਦੱਸਦੀ ਹੈ ਕਿ ਜੋ ਇਹ ਰੋਡ ਹੈ ਇਹ ਰੋਡ ਇੰਨਾ ਭਿਆਨਕ ਇੰਨਾ ਖਤਰਨਾਕ ਹੈ ਕਿ ਇੱਥੇ ਜਿਹੜੀ ਨਾਰਮਲ ਗੱਡੀਆਂ ਵੀ ਚੱਲਦੀਆਂ ਉਹਨਾਂ ਦੇ ਵੀ ਬ੍ਰੇਕਾਂ ਟੁੱਟ ਜਾਂਦੀਆਂ ਨੇ ਫੇਲ ਹੋ ਜਾਂਦੀਆਂ ਨੇ ਪਰ ਉੱਥੇ ਇਸ ਡਰਾਈਵਰ ਨੇ ਆਪਣੀ ਟੁੱਟੀ ਬ੍ਰੇਕ ਦਾ ਜਾਂ ਫੇਲ ਹੋਈ ਬ੍ਰੇਕ ਦਾ ਉਹਨੇ ਇਸ ਤਰ੍ਹਾਂ ਇਸਤੇਮਾਲ ਕੀਤਾ ਤੇ ਆਪਣੇ ਦਿਮਾਗ ਦਾ ਇਸਤੇਮਾਲ ਕਰਕੇ ਉਹਨੇ ਕਿਸ ਤਰ੍ਹਾਂ ਜਾਨਾਂ ਬਚਾਈਆਂ ਨੇ ਇੱਥੇ ਕਾਬਲੀਏ ਗੌਰ ਕਰਨ ਵਾਲੀ ਚੀਜ਼ ਹੈ ਇੱਥੇ ਇੱਥੇ ਦੇਖਣ ਵਾਲੀ ਚੀਜ਼ ਹੈ ਕਿ ਡਰਾਈਵਰੀ ਇੰਨੀ ਸੋਖੀ ਨਹੀਂ ਹੁੰਦੀ ਡਰਾਈਵਰੀ ਕਹਿਣਾ ਤੇ ਡਰਾਈਵਰੀ ਕਰਨ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਤੇ ਇਹ ਫਰਕ ਜਿਹੜਾ ਆ ਇਹ ਵੀਡੀਓ ਦਿਖਾ ਰਹੀ ਹੈ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਰਫਤਾਰ ਦੇ ਨਾਲ ਜਿਹੜਾ ਟਰੱਕ ਹੈ ਉਹ ਥੱਲੇ ਨੂੰ ਜਾ ਰਿਹਾ ਹੈ ਇਹ ਪਹਾੜ ਹੈ ਇਹ ਪਹਾੜ ਇਹ ਨਾਰਮਲ ਡਰਾਈਵਰੀ ਨਹੀਂ ਹੈ ਯਾਰ ਨਾਰਮਲ ਰੋਡ ਨਹੀਂ ਹੈ ਜਿੱਥੇ ਬੰਦਾ ਕੋਈ ਵੀ ਹੋਵੇ ਬ੍ਰੇਕਾਂ ਲਾ ਕੇ ਆਪਣੇ ਆਪ ਨੂੰ ਸੰਭਾਲ ਕੇ ਜਾਂ ਸਮਝਾ ਕੇ ਬ੍ਰੇਕਾਂ ਲਾ ਕੇ ਆਪਣੇ ਆਪ ਨੂੰ ਕਲੀਅਰ ਕਰ ਲਵੇ ਉਹ ਟਰੱਕ ਨੂੰ ਸਿੱਧਾ ਕੱਢ ਲਵੇ ਪਰ ਇੱਥੇ ਟਲਾਨ ਹੈ ਇਹ ਟਲਾਨ ਵੀ ਐਸੀ ਖਤਰਨਾਕ ਟਲਾਨ ਹੈ ਕਿ ਜਿੱਥੇ ਨਾਰਮਲ ਗੱਡੀਆਂ ਦੀ ਵੀ ਬ੍ਰੇਕਾਂ ਫੇ